ਕੋਈ ਨਮਾਜ਼ ਪੜਨੇ ਆਪਣੇ ਘੋੜੇ ਖਰੀਦਾ ਤੇ ਆਉਂਦਾ ਕੋਈ ਕੀਰਤਨ ਕਰਦਿਆਂ ਆ ਸੁਣਦਿਆਂ ਆ ਆਪਣੇ ਘੋੜੇ ਖਰੀਦਾ ਤੇ ਆਉਂਦਾ ਕੋਈ ਮੰਦਰ ਦੇ ਪੂਜਾ ਪਾਠ ਕਰਦਿਆਂ ਆ ਆਪਣੇ ਘੋੜੇ ਖਰੀਦਾ ਤੇ ਆਉਂਦਾ ਕੌਣ ਪੂਜਾ ਪਾਠ ਕਰਦਾ ਹੈ ਕੌਣ ਕੀਰਤਨ ਕਰਦਾ ਹੈ ਤੇ ਕੌਣ ਨਮਾਜ਼ ਪੜ੍ਹਦਾ ਹੈ ਸਭ ਆਪਣੇ ਆਪਣੇ ਘੋੜੇ ਖਰੀਦੇ ਰਹਿੰਦੇ ਨੇ ਬੜੀ ਪਰਵਲ ਵਾਸਨਾ ਜਿੱਦੋਂ ਇੱਕ ਦਾ ਕਤਲ ਕਰ ਦੇਵੇ ਕਾਤਲ ਹੈ ਕਾਤਲ ਹੈ ਅਹੰਕਾਰ ਵਾਸਨਾ ਇਹ ਮਨ ਤਾਂ ਅੱਗੇ ਛੜੀ ਗਈ ਹੈ ਕਾਤਲ ਹੋ ਜਾਏਗਾ لوب واشنا سیما تو اگے چلی گئی گا اور کام ہواشنا سیما تو اگے چلی گئی ہواچاری سارے سنسار خطرہ ہے واشنا درسے منکھا کو اور خطرہ تین تھاواں سے ہے جان نو خطرہ مال نو خطرہ عزت آبرو نو خطرہ اور کی خطرہ ہوں اس کو علاوہ بھی کوئی خطرہ ہے دسو یہی خطرہ ہے ਜਾਨ ਨੂੰ ਖਤਰਾ ਮਾਲ ਨੂੰ ਖਤਰਾ ਇੱਜ਼ਤ ਆਬਰੂ ਨੂੰ ਖਤਰਾ ਔਰ ਸਾਰੀ ਦੁਨੀਆ ਖਤਰਾ ਹੈ ਸਾਰੇ ਜਗਤ ਦੇ ਵਾਸ਼ਨਾ ਅੱਗੇ ਚਲੀ ਗਈ ਹੈ ਜੀਵਨ ਪਿੱਛੇ ਰਹਿ ਗਿਆ ਹੈ ਸਰੀਰ ਪਹੁੰਚ ਗਿਆ ਸ਼ਮਸ਼ਾਨ ਗਾੜ ਤੇ ਵਾਸ਼ਨਾ ਤੇ ਪਹੁੰਚੀ ਨਹੀਂ ਇਸ ਵਾਸ਼ਨਾ ਨੇ ਫਿਰ ਜਨਮ ਕਰਾ ਦੇਣਾ ਹੈ ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਦਾ ਆਵੇ ਫਿਰ ਫਿਰ ਫੇਰ ਵੜਾਈਏ ਗੈਨੇ ਹੋਏ ਮਰਮ ਕੋ ਪਾਏ ਪਾਈ ਗੁਰੂ ਇਸੇ ਹੀ ਵਾਸਨਾ ਦੇ ਹੜ ਵਿੱਚ ਮਨਕ ਡੁੱਬ ਕੇ ਰਹਿ ਜਾਂਦਾ ਗਰ ਕੋ ਕੇ ਰਹਿ ਡੋਬਿਆ ਵੀ ਹਾਂ ਲੰਕੇ ਵਾਸਨਾ ਡੋਬਣ ਵਾਸਤੇ ਨਹੀਂ ਇਹ ਵੀ ਮੈਲ ਕਰਦੇ ਆ ਪਾਣੀ ਡੋਬਣ ਵਾਸਤੇ ਨਹੀਂ ਪਾਣੀ ਜੀਵਨ ਹੈ ਪਾਣੀ ਬਰਬਾਦੀ ਹੈ ਪਹਿਲਾ ਪਾਣੀ ਜੀਵ ਹੈ ਜਿਤ ਹਰਿਆ ਸਰ ਕੋਏ ਜ਼ਿੰਦਗੀ ਹੈ ਪਰ ਬੰਦਾ ਡੁੱਬ ਗਿਆ ਤਾਂ ਮੌਤ ਹੈ ਤੇ ਮੌਤ ਇਹ ਤੇ ਸਚਾਈ ਹੈ ਮੈਂ ਇੱਕ ਦਫਾ ਫਿਰ ਅਰਜ਼ ਕਰਾਂ ਪਸ਼ੂਆਂ ਨੂੰ ਦੇਖੋ ਪਾਣੀ ਵਿੱਚ ਤੈਰਦੇ ਨੇ ਮੈਂ ਤੇ ਦੇਖ ਕੇ ਹੈਰਾਨ ਹੋ ਜਾਂਦਾ ਮੱਝਾਂ ਤੈਰਦੀਆਂ ਨੇ ਕੁੱਤੇ ਤੈਰਦੇ ਨੇ ਆਤੀ ਤੈਰਦੇ ਨੇ ਬਿੱਲੀਆਂ ਵੀ ਤੈਰਦੀਆਂ ਨੇ ਚੀਤੇ ਵੀ ਤੈਰਦੇ ਨੇ ਸ਼ੇਰ ਵੀ ਤੈਰਦੇ ਨੇ ਆਤੀ ਵੀ ਤੈਰਦੇ ਨੇ ਬੰਦਾ ਡੁੱਬਦਾ ਬੰਦਾ ਬੰਦਾ ਹੀ ਕਰ ਕੋ ਲੋਕ ਦੇ ਵਿੱਚ ਡੁੱਬਦਾ ਮਨੁੱਖ ਪਸ਼ੂ ਪੰਖੀ ਨੇ ਦਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹੈਰਾਨ ਗਈ ਹੈ। ਪਰਿੰਦੇ ਨਾ ਗਰਹਿ ਜ਼ਰ ਦਰਖਤ ਆਗ ਆਸ ਕਰ ਦੇਹੰਦ ਸੋਹੀ ਇੱਕ ਤੋਹੀ ਇੱਕ ਤੋਹੀ ਜਲੰਗ ਮੱਲਾ ਪਹਿਲਾ ਸ਼ਾਮ ਦਾ ਸਮਾਂ ਪੰਛੀ ਆਪਣੇ ਆਲਣਿਆਂ ਦੀ ਤਰਫ ਆ ਰਹੇ ਨੇ ਗੀਤ ਗਾਉਂਦੇ ਆਇਆ ਨਗਮੇ ਅਲਾਪਦੇ ਆਇਆ ਪਹੁੰਚ ਗਏ ਆਪਣੇ ਗੌਸਲਿਆਂ ਗੀਤ ਗਾ ਰਹੇ ਚਹਿ ਚਹਾ ਰਹੇ ਨੇ ਅਲਾ ਕੇ ਕਲ ਵਾਸਤੇ ਇਹਨਾਂ ਕੋਲ ਕੁਝ ਵੀ ਨਹੀਂ ਕੁਝ ਪਰਿੰਦੇ ਨਾ ਗਰੇ ਜ਼ਤ ਖਾਲੀ ਨੇ ਕਲ ਵਾਸਤੇ ਤੇ ਕੁਝ ਵੀ ਨਹੀਂ ਪੇਟ ਭਰਿਆ ਹੈ ਬਾਕੀ ਤੇ ਕੁਝ ਵੀ ਨਹੀਂ ਇਹਨਾਂ ਦੇ ਗੌਸਲੇ ਚ ਵੀ ਕਲ ਵਾਸਤੇ ਕੁਝ ਨਹੀਂ ਗੀਤ ਗਾਉਂਦੇ ਘਰ ਆਏ ਨੇ ਰਾਤ ਦਾ ਪਹਿਲਾ ਪੈਰ ਸਮਾਪਤ ਹੋਇਆ ਗੀਤ ਗਾਉਂਦੇ ਆ ਗਾਉਂਦੇ ਆ ਸੌਂ ਰਾਤ ਦਾ ਚੌਥਾ ਪੈਰ ਸ਼ੁਰੂ ਹੋਇਆ ਗੀਤ ਗਾਉਂਦੇ ਆ ਗਾਉਂਦੇ ਆ ਉੱਠ ਬੈਠ ਅਕਬਰ ਨੇ ਕਿਦਰੇ ਪੁੱਛ ਲਿਆ ਸੀ ਬੀਰ ਬਲ ਤੋਂ ਬੀਰ ਬਲ ਕਦੋਂ ਸੌਣਾ ਚਾਹੀਦਾ ਕਦੋਂ ਜਾਗਣਾ ਚਾਹੀਦਾ ਜਹਾਂ ਪਨਾ ਜਦ ਪੰਛੀ ਸੌ ਜਾਂਦੇ ਨੇ ਸੌ ਜਾਂਦਾ ਹੈ ਜਦ ਪੰਛੀ ਜਾਗ ਬੈਠਦੇ ਨੇ ਜਾਗਣਾ ਹੈ ਮਨੁੱਖ ਦਾ ਸੌਣਾ ਜਾਗਣਾ ਪ੍ਰਕਿਰਤਿਕ ਨਹੀਂ ਹੈ ਮਨੁੱਖ ਦਾ ਖਾਣਾ ਪੀਣਾ ਪ੍ਰਕਿਰਤਿਕ ਨਹੀਂ ਹੈ ਇਹ ਵੀ ਮਿਲਦਾ ਇਹੀ ਕਾਰਨ ਹੈ ਮਨੁੱਖ ਦਾ ਬੈਲੈਂਸ ਹਰ ਤਰ੍ਹਾਂ ਤੇ بگੜਿਆ ਹੈ ਗੀਤ ਗਾਉਂਦੇ ਆਂ ਗਾਉਂਦੇ ਆਂ ਸੌਂਦੇ ਹੋ ਉਹ ਫੁੱਟ ਗਈ ਰਾਤ ਦਾ ਚੌਥਾ ਪੈਰ ਸ਼ੁਰੂ ਹੋਇਆ ਗੀਤ ਗਾਉਂਦੇ ਆਂ ਗਾਉਂਦੇ ਆਂ ਉੱਠ ਬੈਠੇ ਗੇ ਫਗਾਰ ਹੈ ਚਾਨਣਾ ਹੋ ਗਿਆ ਪੂਰਾ ਤੋ ਹੁਣ ਗੀਤ ਗੰਦਿਆਂ ਜਾਂਦਿਆਂ ਨਿਕਲ ਪੈ ਦਾਣਾ ਦੁਣ ਕਾ ਲੱਭਣ ਲਈ ਰਜ਼ਕ ਲੱਭਣ ਦਿਨ ਭਰ ਦਾਣਾ ਦੁਣ ਕਾ ਲਵੇ ਹੈ ਸ਼ਾਮ ਨੂੰ ਫਿਰ ਵਾਪਸ ਆਰਨ ਆਲਣਿਆਂ ਦੀ ਤਰਫ ਗੀਤ ਗੰਦਿਆਂ ਪਰਿੰਦੇ ਨਾ ਗਰੇ ਜਰ ਬਰਖਤ ਅਬ ਆਸ ਕਰ ਵਿਹੰਦ ਸੋਹੀ ਇਕ ਤੋਂ ਹੀ ਇਕ ਤੋਂ ਹੀ ਤਲੰਗ ਮੱਲਾ ਪਹਿਲਾ ਮਨੁਖ ਨੂੰ ਵੇਖੋ ਸ਼ਾਮ ਨੂੰ ਆ ਰਿਹਾ ਰੋਂਦਾ ਹੋਇਆ ਆਪਣੇ ਘਰ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਰਾਤ ਨੂੰ ਸੌਂਦਾ ਤੇ ਹਜ਼ਾਰਾਂ ਸਿਆਪੇ ਲੈ ਕੇ ਸਵੇਰੇ ਉੱਠਦਾ ਹਜ਼ਾਰਾਂ ਤਰ੍ਹਾਂ ਦੇ ਹੌਕੇ ਲੈ ਕੇ ਘਰੋਂ ਨਿਕਲਦਾ ਤੇ ਯਕੀਨ ਜਾਨੋ ਹਜ਼ਾਰਾਂ ਤਰ੍ਹਾਂ ਦੇ ਸਿਆਪੇ ਲੈ ਕੇ ਸ਼ਾਮ ਨੂੰ ਮੁੜਦਾ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਰਾਤ ਨੂੰ ਸੌਂਦਾ ਤੇ ਹਜ਼ਾਰਾਂ ਤਰ੍ਹਾਂ ਦੇ ਦੁਖੜੇ ਤੇ ਬਿਖੜੇ ਗਮ ਚਿੰਤਾਵਾਂ ਲੈ ਕੇ ਚੜਰੇ ਉੱਠਦਾ ਹੈ ਹਜ਼ਾਰਾਂ ਤਰ੍ਹਾਂ ਦੇ ਰੋਣੇ ਲੈ ਕੇ ਫਿਰ ਘਰੋਂ ਨਿਕਲਦਾ ਹੈ ਇਹ ਹਜ਼ਾਰਾਂ ਤਰ੍ਹਾਂ ਦੇ ਰੋਣੇ ਲੈ ਕੇ ਸ਼ਾਮ ਨੂੰ ਵਾਪਸ ਆਂਦਾ ਹੈ ਪੰਛੀਆਂ ਵਾਲੀ ਜ਼ਿੰਦਗੀ ਮਨੁੱਖ ਦੇ ਗੁੱਲ ਨੇ ਕਾਰਨ ਕਿਦਰੇ ਲੋਭ ਵਾਸ਼ਨਾ ਦੀ ਜੁਬੇ ਹੈ ਕਿਦਰੇ ਹੰਕਾਰ ਵਾਸ਼ਨਾ ਦੀ ਜੁਬੇ ਕਿਦਰੇ ਕਾਮ ਵਾਸ਼ਨਾ ਦੀ ਜੁਬੇ ਅਸੀਮ ਹੋਵੇ ਜਿਤਨਾ ਗੰਦਾ ਫੈਸ ਲਿਟਰੇਚਰ ਅੱਜ ਛੱਬ ਕੇ ਪੜਿਆ ਜਾ ਰਿਹਾ ਹੈ ਪਹਿਲੇ ਨਹੀਂ ਸੀ ਜਿਤਨੀ ਨਗਨਤਾ ਅੱਜ ਟੀਵੀ ਤੇ ਸਲਮਾ ਚ ਕਿਧਰੇ ਵੀ ਨਹੀਂ ਪਹਿਲੇ ਨਹੀਂ ਮੈਂ ਇੱਕ ਦੋ ਟੀਵੀ ਵਾਲਿਆਂ ਨੂੰ ਕਹਿੰਦੇ ਇਤਨੀ ਨਗਨਤਾ ਕਿਉਂ ਦਿਖਾਉਂਦੇ ਕਿਦਨੇ ਗੈਨੇ ਕੀ ਕੰਮਦੰਦਾ ਠੱਪ ਕਰਦੇ ਸਾਰਾ ਦਿਨ ਕਥਾ ਕੀਰਤਨ ਦਿਖਾਈਏ ਸੀ ਕਿਸਨੇ ਦੇਖਣਾ ਨਹੀਂ ਕਿਸਨੇ ਦੇਖਿਆ ਇਹ ਹੀ ਕੁਝ ਦਿਨ ਜੋਸੀ ਜਨ ਵਰਦਿਕਨ ਨੇ ਐਸ ਤੋਂ ਹੀ ਪਤਾ ਚੱਲਦਾ ਹੈ ਵਾਸ਼ਨਾ ਤੇ ਮਨ ਨੂੰ ਡੁਬੇਆ ਹੰਕਾਰ ਵਾਸ਼ਨਾ ਲੋਭ ਵਾਸ਼ਨਾ ਕਾਮ ਵਾ ਇਧਰ ਰੂਪ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੇ ਸੋਹਣੇ ਢੰਗ ਨਾਲ ਦਿਆਨ ਕੀਤਾ ਜੰਨਾ ਹੋਈਆਂ ਬੋਧੀਆਂ ਉਰ ਖੋਏ ਸਈਆ ਇਸਤਰੀ અત્યੰਤ ਚਲ ਚਲ ਹੋ ਗਈ ਸਰੀਰ ਦੀ ਨਮਾਇਸ਼ ਕਰਨ ਵਿੱਚ ਜੁੜ ਗਏ ਸਰੀਰ ਦੀ ਪ੍ਰਦਰਸ਼ਨੀ ਕਰਨੇ ਅੱਧ ਹੋ ਗਈ ਗੁਣਾ ਦੀ ਪ੍ਰਦਰਸ਼ਨੀ ਹੋ ਸਕਦੀ ਹੈ ਕਿਸੇ ਹੋਰ ਤਨ ਦੀ ਪ੍ਰਦਰਸ਼ਨੀ ਇਹ ਸਰੀਰ ਦੀ ਪ੍ਰਦਰਸ਼ਨੀ ਵਿੱਚ ਜੁੜ ਗਈ ਪੁਰਖ ਹੋਏ ਸਯਾਦ ਸਯਾਦ ਲਵਜ਼ ਫਾਰਸੀ ਦਾ ਹੈ ਤੇ ਜਿਹੜੇ ਪੁਰਖ ਨੇ ਇਹ ਸ਼ਿਕਾਰੀ ਨੇ ਸਯਾਦ ਨੇ ਇਹ ਲਵਦੇ ਨੇ ਰੰਨਾ ਹੋਈਆਂ ਬੋਧੀਆਂ ਪੁਰਖ ਹੋਏ ਸਯਾਦ ਸੀਲ ਸੰਜਮ ਸੁਚ ਬੰਨੇ ਹਉਨਾ ਕਾਜ ਅਕਾਜ ਕਰਮ ਗਈ ਘਰ ਆਪਣੇ ਪਤ ਉਠ ਚੱਲੀ ਨਾਲ ਨਾਮਿਤ ਸੱਚਾ ਏਕ ਹੈ ਅਵਰਨਾ ਸੱਚਾ ਹਾਲਤ ਇਹ ਹੋ ਗਏ ਤੋਂ ਮੈਂ ਇੱਕ ਦਫਾ ਫਿਰ ਅਰਸ ਕਰਾਂ ਵਾਸ਼ਨਾ ਸੀਮਾ ਦੇਚ ਏ ਇਨਸਾਨ ਹੈ ਵਾਸ਼ਨਾ ਅਸੀਮ ਹੋ ਗਈ ਏ ਸ਼ੈਤਾਨ ਹੈ ਵਾਸ਼ਨਾ ਮਰ ਗਈ ਏ ਭਗਵਾਨ हे भगवान शरीर मरे इससे पहले वासना मरनी चाहिए मरनी चाहिए पता है दिन भर कीर्त करके तन को जिंदा रखना है कथा कीर्तन सुन के वासना को मारना है और के मन को मारना है मन मरे तो आत्मा मर जाएaat आत की वासना मन मरे तो आत्मा मर जाए बिन मन मुवे कैसे हरब ਕੀਰਤੀ ਕਰਕੇ ਬਾਣੀ ਪੜ੍ਹ ਕੇ ਜਪ ਕਰਕੇ ਮਨ ਨੂੰ ਮਾਰਨਾ ਵਾਸ਼ਨਾ ਨੂੰ ਮਾਰਨਾ ਕਿਰਤ ਕਰਕੇ ਧੰਦਾ ਕਰਕੇ ਤਨ ਨੂੰ ਜ਼ਿੰਦਾ ਰੱਖਣਾ ਨਾਨਕ ਸੋ ਪ੍ਰਭ ਸਿਮਰਿਏ ਤਿਸ ਦੇ ਹੀ ਕੋਪਾਲ ਦੇਹੀ ਦੀ ਪਾਲਣਾ ਕਰਨਾ ਧਰਮ ਹੈ ਇਹ ਵੀ ਮੈਂ ਅਰਥ ਕਰ ਲਿਆ ਤੇ ਦੇਹੀ ਨੂੰ ਮਾਰਨਾ ਪਾਪ ਕਿਸੇ ਨੂੰ ਭੁੱਖਾ ਮਾਰਨਾ ਹੋਵੇ ਪਾਪ ਹੈ ਤੇ ਵਰਤ ਰੱਖ ਕੇ ਕੋਈ ਆਪਣੇ ਆਪ ਨੂੰ ਭੁੱਖਾ ਮਾਰੇ ਪੁੰਨ ਕਿੱਥੋਂ ਹੋ ਗਿਆ ਇਹ ਵੀ ਪਾਪ ਹੈ ਉਹ ਪਰਹਥਿਆ ਐ ਆਤਮਹਥਿਆੁਰ ਕੀ ਹੈ ਜੇ ਕਿਸੇ ਨੂੰ ਮਾਰਨਾ ਪਾਪ ਹੈ ਆਪਣੇ ਆਪ ਨੂੰ ਮਾਰਨਾ ਵੀ ਪਾਪ ਕਾਨੂੰਨ ਦੀ ਦ੍ਰਿਸ਼ਟੀ ਚ ਅਪਰਾਧ ਹੈ ਧਰਮ ਦੀ ਦ੍ਰਿਸ਼ਟੀ ਚ ਪਾਪ ਕਾਨੂੰਨ ਨੂੰ ਮਾਰਨਾ ਪਾਪ ਹੈ ਮਨ ਨੂੰ ਮਾਰਨਾ ਪੁੰਨ ਤੇ ਹੁਣ ਇੱਥੇ ਪ੍ਰਸ਼ਨ ਖੜਾ ਹੋਵੇਗਾ ਇਹ ਵਾਸ਼ਨਾ ਕਿਵੇਂ ਮਰੇਗੀ ਇਹ ਪ੍ਰਾਰਥਨਾ ਨਾਲ ਮਰਦੀ ਹੈ ਜਪ ਕਰਨ ਤੋਂ ਬਾਅਦ ਪ੍ਰਾਰਥਨਾ ਅਰਦਾਸ ਕਿ ਅਰਦਾਸ ਵਿੱਚ ਕੀ ਕੁਝ ਮੰਗਣਾ ਹੈ ਮੰਗਣਾ ਤੇ ਫਿਰ ਕਾਮਨਾ ਹੋ ਗਈ ਫਿਰ ਵਾਸ਼ਨਾ ਹੋ ਗਈ ਲੋਕੀ ਅਰਦਾਸ ਕੋਈ ਵਿਰਲੇ ਅਰਦਾਸ ਕਰਦੇ ਹੁੰਦੇ ਨੇ ਇਹ ਵੀ ਮਨਸਕਾ ਬਥੇਰੀਆਂ ਦੀ ਅਰਦਾਸ ਅਰਦਾਸ ਨਹੀਂ ਆਉਂਦੀ ਵਾਸ਼ਨਾ ਨਹੀਂ ਆਉਂਦੀ ਕੁਝ ਨਹੀਂ ਹੁੰਦਾ ਇਹ ਵੀ ਮਨਸਕਾ نہیں بانچےگ کیرتن کرد کیرتن کا روپ ہو گیا کرم دھرم یہ دو چیزاں نہیں کرم ہی دھرم یہ نہیں کہ کرم کچھ اور ہے کہ دھرم کچھ اور سیوا کر رہا ہے سیوا ہی دھرم ہے اگر سر چھ گیا مستی چا گئی کیرتن کر رہا ہے کیرتن ہی دھرم ہے کتھا کر رہا ہے ਤਤਾ ਹੀ ਧਰਮ ਹੈ ਪਾਠ ਕਰ ਰਿਹਾ ਹੈ ਪਾਠ ਹੀ ਧਰਮ ਹੈ ਅਗਰ ਅੰਦਰ ਪ੍ਰਾਰਥਨਾ ਦਾ ਭਾਵ ਹੈ ਅੰਦਰ ਭਾਵਨਾ ਹੈ ਬੜੀ ਪਰਬਲ ਭਾਵਨਾ ਦਾ ਵੇਗ ਵਾਸ਼ਨਾ ਨੂੰ ਸ਼ਾਂਤ ਕਰ ਦਿੰਦਾ ਹੈ ਸਾਧ ਸੰਗਤ ਬਿਨ ਬਾਵ ਨਹੀਂ ਉਪਜੇ ਭਾਵ ਦੇ ਨਾ ਬਗਤ ਨਾ ਹੋਏ ਤੇਰੀ ਭਾਵਨਾ ਸ਼ਰਧਾ ਸ਼ਰਧਾ ਦਾ ਵੇਗ ਬਸ ਇੱਕ ਮਿੰਟੇ ਚ ਸਮਾਪਤੀ ਭਾਵਨਾ ਦਾ ਵੇਗ ਵਾਸਨਾ ਨੂੰ ਹੀ ਡੋਬਰੇਗਾ ਵਾਸਨਾ ਨੂੰ ਖਤਮ ਕਰ ਦੇਵੇ। ਇਹ ਵੀ ਮੈਰਤ ਕਰ ਲੈ। ਇੱਕ ਹੁੰਦਾ ਹੈ ਭਰੋਸਾ ਇੱਕ ਹੈ ਭਾਵਨਾ ਸ਼ਰਧਾ। ਭਾਵੇਂ ਡ੍ਰਿੜ ਭਰੋਸੇ ਨੂੰ ਵੀ ਸ਼ਰਧਾ ਭਾਵਨਾ ਨਾਲ ਤਸਵੀਰ ਦੇਂਦੇ ਨੇ ਲੇਕਿਨ ਮੈਂ ਅਰਜ਼ ਕਰਦੇ ਹਾਂ ਭਰੋਸੇ ਤੇ ਕੋਈ ਬੌਤਿਕ ਭਰੋਸਾ ਕਰਨ ਦੀ ਲੋੜ ਨਹੀਂ। ਭਰੋਸਾ ਚੰਗਿਆਂ ਚੰਗਿਆਂ ਦਾ ਟੁੱਟ ਜਾਂਦਾ। ਨਿੱਕੀ ਜਿਹੀ ਕਿਦਰੇ ਕੰਡਾ ਵੀ ਲੱਗੇ ਤੇ ਭਰੋਸਾ ਟੁੱਟ ਜਾਂਦਾ। ਪਰ ਭਾਵਨਾ ਤੇ ਸ਼ਰਧਾ ਕੋਈ ਬੰਦ ਬੰਦ ਵੀ ਕੱਟ ਦੇਵੇ ਨਹੀਂ ਟੁੱਟਦੇ ਥੈਂਕ ਯੂ ਭਰੋਸੇ ਤੇ ਛੋਟੀਆਂ ਛੋਟੀਆਂ ਗੱਲਾਂ ਤੇ ਟੁੱਟ ਜਾਂਦਾ ਹੈ ਆ ਮੈਨੂੰ ਕਿ ਸੱਜਣ ਮਿਲਿਆ ਸੀ ਕਹਿੰਦੇ ਗੈਣੀ ਜੀ ਅਖੰਡ ਪਾਠ ਵੀ ਰਖਾਇਆ ਲੰਗਰ ਵੀ ਚਲਾਇਆ ہزارਾਂ ਰੁਪਏ ਖਰਚ ਹੋ ਗਏ ਅਜਿੱਤੇ ਫਿਰ ਵੀ ਮੁਕਦਮੇ 'ਚ ਹਾਰ ਗਏ ਸਾਡੇ ਤੇ ਭਰੋਸਾ ਹੀ ਟੁੱਟ ਗਿਆ ਮੇਕਾ ਟੁੱਟ ਜਾਂਦਾ ਭਰੋਸੇ ਤੇ ਟੁੱਟਦੇ ਨੇ ਚੰਗਿਆਂ ਚੰਗਿਆਂ ਤੇ ਟੁੱਟ ਜਾਂਦੇ ਨੇ ਤੋਪੀ ਭਰੋਸੇ ਤੇ ਭਰੋਸਾ ਕਰਨ ਦੀ ਲੋੜ ਹੀ ਨਹੀਂ ਹੈ ਜਿੰਨੇ ਚਿਰ ਤੱਕ ਬਰੋਸਾ ਸ਼ਰਧਾ ਨਾ ਬਣੇ ਜਿੰਨੇ ਚਿਰ ਤੱਕ ਬਰੋਸਾ ਭਾਵਨਾ ਨਾ ਬਣੇ ਬਰੋਸਾ ਪੈਦਾ ਹੋਇਆ ਹੈ ਗੱਲ ਸੁਣ ਕੇ ਪੜ੍ਹ ਕੇ ਇਹ ਬਰੋਸਾ ਲੰਬਾ ਨਾਲ ਨਹੀਂ ਚਲੇਗਾ ਸ਼ਰਧਾ ਭਾਵਨਾ ਜਪਨਿਆਂ ਜਪਦਿਆਂ ਕੁਝ ਰਸ ਆਇਆ ਹੈ ਬਾਣੀ ਜਪਦਿਆਂ ਜਪਦਿਆਂ ਕੁਝ ਸਰੂਰ ਆਇਆ ਹੈ ਕੀਰਤਨ ਸੁਣਦਿਆਂ ਕੁਝ ਥੇੜਾ ਬਣਿਆ ਉਹਨੇ ਮੈਂ ਅਰਜ਼ ਕਰਾਇ ਦੇ ਕੋ ਟੁਕੜੇ ਟੁਕੜੇ ਵੀ ਕਰ ਦੇਵੇ ਸ਼ਰਧਾ ਨਹੀਂ ਟੁੱਟੇ ਬਰੋਸਾ ਟੁੱਟ ਜਾਂਦਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਟੁੱਟ ਜਾਂਦਾ ਦੇਖੇ ਨੇ ਹਜ਼ਾਰਾਂ ਦੇਖੇ ਨੇ ਅੰਮ੍ਰਿਤ ਵੇਲੇ ਝੁੰਮ ਝੁੰਮ ਕੇ ਕੀਰਤਨ ਸੁਣਦੇ ਹੁੰਦੇ ਸਨ ਹੁਣ ਗੁਰਦੁਆਰੇ ਦਾ ਬੂਆ ਹੀ ਭੁੱਲ ਗਏ ਨੇ ਪਰ ਉਹ ਸੇਟ ਟੁੱਟਦਾ ਸ਼ਰਧਾ ਨਹੀਂ ਟੁੱਟਦੀ ਹੁੰਦੀ ਭਾਵਨਾ ਨਹੀਂ ਟੁੱਟਦੀ ਹੁੰਦੀ ਉਹਦੇ ਚ ਰਸ ਦੇਖੇ ਇੱਕ ਬੰਦੇ ਨੇ ਅੰਬ ਦੀ ਵਿਆਖਿਆ ਸੁਣੀ ਹੈ ਅੰਬ ਇਸ ਤਰ੍ਹਾਂ ਹੁੰਦਾ ਹੈ ਗੁਣਵਾਨ ਹੁੰਦਾ ਹੈ ਗਰਮ ਸਰ ਹੁੰਦਾ ਹੈ। ਔਰ ਗਰਮੀਆਂ ਦੇ ਦਿਨ ਆਉਂਦੇ ਨੇ ਹੋਰ ਪੰਜ ਸੱਤ ਸਿਫਤਾ ਸੁਣ ਲਿਓ। ਸੁਣੀਏ। ਕਦੀ ਅੰਬ ਖਾਦਾ ਨਹੀਂ, ਕਦੀ ਅੰਬ ਚੱਖਿਆ ਨਹੀਂ ਇਹ ਭਰੋਸਾ ਨਾਲ ਲੰਬਾ ਨਹੀਂ ਜਾਏਗਾ ਜੋ ਸੁਣੇ। ਲੇਕਿਨ ਅੰਬ ਖਾਗ ਅੰਬ ਦਾ ਰਸ ਮਾਣੇ ਤੇ ਹੁਣ ਕੋਈ ਕਹੇ ਕਿਤਨਾ ਹੀ ਕਹਿ ਪਿਆ ਅੰਬ ਤੇ ਬੇਸਵਾਦੀ ਹੁੰਦਾ ਕੁਛ ਵੀ ਨਹੀਂ ਜਿਸੋਲ ਦਾ ਬਲ ਕੋਈ ਕਿਤਨਾ ਹੀ ਆਖੇ ਹੰਤ ਨਾ ਛਾ ਦੇ ਸੰਤਈ ਜੇ ਕੋਟਕ ਮਿਲੇ ਅਸੰਤ ਮਲਿਆਗਰ ਭਯੰਗਮ ਬੇੜੇ ਹੋ ਤੋ ਸੀਤਲਤਾ ਨ ਤਜਨ ਕਰੋਣਾ ਦੁਸ਼ਟ ਵੀ ਮਿਲ ਜਾਨ ਸੰਤ ਆਪਣਾ ਸੰਤਪਣਾ ਨਹੀਂ ਛੱਡੇਗਾ ਪਰ ਜਿਹਦਾ ਭਰੋਸਾ ਹੈ ਨਾ ਇਹ ਕੋਈ ਕੋ ਸੰਗੀ ਮਿਲ ਜਾਏ ਤੇ ਗਿਆ ਭਰੋਸਾ ਕਲ ਕਰ ਪਰ ਉਸੇ ਤੇ ਕੋਈ ਭਰੋਸਾ ਕਰਨ ਦੀ ਲੋੜ ਨਹੀਂ ਸਰਦਾ ਨਹੀਂ ਟੁੱਟਦੀ ਤੇ ਹੁਣ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਇਹ ਬੰਦਾ ਧਾਰਮਿਕ ਤੌਰ ਤੇ ਨਫੇ 'ਚ ਜਾ ਰਿਹਾ ਹੈ ਜਾਂ ਨੁਕਸਾਨ 'ਦੇ? ਇਹ ਵੀ ਮਰਕਜ਼ ਹੈ। ਕਿ ਕਾਰੋਬਾਰੀ ਤੌਰ ਤੇ ਆਰਥਿਕ ਤੌਰ ਤੇ ਨਫੇ 'ਚ ਜਾ ਰਿਹਾ ਹੈ ਨੁਕਸਾਨ 'ਦੇ ਜਾ ਰਿਹਾ ਹੈ ਦਿਸਪੈਂਡਾ ਹੈ। ਖੁਦ ਨੂੰ ਵੀ ਦਿਸਪੈਂਡਾ ਦੂਜਿਆਂ ਨੂੰ ਵੀ ਦਿਸਪੈਂਡਾ ਹੈ। ਪਰ ਇਹ ਧਾਰਮਿਕ ਤਲ ਤੇ ਨਫੇ 'ਚ ਜਾ ਰਿਹਾ ਹੈ ਕਿ ਨੁਕਸਾਨ 'ਦੇ? ਕਿਸ ਤਰ੍ਹਾਂ ਅੰਦਾਜ਼ਾ ਲਾਉਦੇ? ਸ਼ਰਧ ਵਧਦੀ ਜਾ ਰਹੀ ਹੈ, ਵਧਦੀ ਜਾ ਰਹੀ ਹੈ। ਭਾਵਨਾ ਵੱਧਦੀ ਜਾ ਰਹੀ ਹੈ ਵੱਧਦੀ ਜਾ ਰਹੀ ਹੈ ਸ਼ੱਕ ਘਟਦਾ ਜਾ ਰਿਹਾ ਹੈ ਇਹ ਨਫੇ ਚ ਜਾ ਰਿਹਾ ਹੈ ਨਫੇ ਚ ਜਾ ਰਿਹਾ ਹੈ ਭਾਵਨਾ ਹੀ ਭਾਵਨਾ ਰਹਿ ਗਈ ਹੈ ਸਰਦਾਈ ਸਰਦਾ ਰਹਿ ਗਈ ਹੈ ਸ਼ੱਕ ਤੇ ਰਿਹਾ ਹੀ ਨਹੀਂ ਇਹ ਮਾਲਾ ਮਾਲ ਹੋ ਗਿਆ ਇਹ ਤੇ ਸਮਾਦੀ ਦੇਨ ਹੋ ਗਿਆ ਇਹ ਤੇ ਹਰ ਵਕਤ ਸਮਾਦੀ ਪਰਮ ਆਨੰਦ ਦੇ ਸ਼ੱਕ ਵੱਧਦਾ ਜਾ ਰਿਹਾ ਹੈ ਵਿਸ਼ਵਾਸ ਘਟਦਾ ਜਾ ਰਿਹਾ ਹੈ ਇਹ ਗਾਠੇ ਜਾ ਰਿਹਾ ਹੈ ਗਾਠੇ ਜਾ ਰਿਹਾ ਹੈ ਸ਼ੱਕ ਹੀ ਸ਼ੱਕ ਰਹਿ ਗਿਆ ਹੈ ਭਰੋਸਾ ਤੇ ਰਹੀ ਸਰਦਾਰ ਤੇ ਰਹੀ ਇਹ ਦੀਵਾਲੀ ਆਉਗਿਆ ਬੜੇ ਤੁਹਾਨੂੰ ਦੀਵਾਲੀਆਂ ਮਿਲਣਗੇ ਧਾਰਮਿਕ ਤੌਰ ਤੇ ਦੀਵਾਲੀਆਂ ਨੇ ਕੱਖ ਨਹੀਂ 파ਮੇ ਦੀਵਾਲੀਆਂ ਕਦੀ ਕਦੀ ਆ ਕੇ ਗੁਰਦੁਆਰਿਆਂ 'ਚ ਵੀ ਬੈਠਦੇ ਹਮ ਐਂ ਦੀਵਾਲੀਆਂ ਐ ਕੱਖ ਕੋਈ ਨਹੀਂ ਕੁਝ ਵੀ ਨਹੀਂ ਦੀਵਾਲਾ ਨਿਕਲਿਆ ਕੁਝ ਵੀ ਨਹੀਂ ਜਿਵੇਂ ਕਿਸੇ ਦਾ ਦੀਵਾਲਾ ਨਿਕਲਿਆ ਹੋਵੇ ਤੇ ਬੈਂਕੇ 'ਚ ਬੈਠਾ ਹੋਵੇ ਤੇ ਮੇਰੇ ਬੈਂਕੇ 'ਚ ਬੈਠਣ ਨਾਲ ਕੋਈ ਲੱਖਾਂ ਬਤੀ ਕਰੋੜਾਂ ਬਤੀ ਥੋੜਾ ਹੋ ਗਿਆ ਕਰਦਾ ਤੇ ਹੈ ਕੋਈ ਨਹੀਂ ਬੈਠਾ ਗੁਰਦੁਆਰੇ ਤੇ ਦਿਵਾਲਾ ਨਿਕਲੇ ਦੇਖੋ ਲਾਈ ਨਹੀਂ ਕੁੱਛ ਵੀ ਨਹੀਂ ਕੀ ਹੋਇਆ ਜੇ ਗੁਰਦੁਆਰੇ ਬੈਠਾ ਮੈਂ ਫਿਰ ਅਰਸ ਕਰਾਂ ਭਾਵਨਾ ਦਾ ਵੇਹ ਸਰਦਾ ਦਾ ਭਾਵ ਵਾਸ਼ਨਾ ਨੂੰ ਸ਼ੰਦ ਕਰ ਲੈਂਦਾ ਹੈ ਵਾਸ਼ਨਾ ਸੀਮਾ ਤੋਂ ਵੱਧ ਗਈ ਹੈ ਇਹ ਮਨੁੱਖ ਮਨੁੱਖ ਨਹੀਂ ਇਹ ਸ਼ੈਤਾਨ ਹੈ ਵਾਸ਼ਨਾ ਸੀਮਾ ਦੇਚ ਹੈ ਇਹ ਇਨਸਾਨ ਜੈਸਾ ਵਾਸ਼ਨਾ ਮਰ ਗਈ ਹੈ ਤੇ ਭਗਵਾਨ ਜੈਸਾ ਇਸ ਤਰ੍ਹਾਂ ਨਾ ਹੋ ਇਹ ਪ੍ਰਮਾਤਮਾ ਦਾ ਰੂਪ ਇਹ ਤੇ ਨਿਰਾਇ ਈਸ਼ਵਰ ਦਾ ਰੂਪ ਰਾਮ ਕਬੀਰ ਹੈ ਭੇਦ ਨਾ ਭਾਈ ਅਬ ਤੋ ਜਾਏ ਛੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ ਰਾਮ ਕਬੀਰਾ ਇੱਕ ਬਹਿ ਹੈ ਕੋਈ ਨਾ ਸਕੇ ਪਤ ਇਹ ਤਾਂ ਇਹ ਮਤਲਬ ਨਹੀਂ ਕਿ ਇਸ ਤਰ੍ਹਾਂ ਦੇ ਬੰਦੇ ਕੋਈ ਕੰਮਕਾਰ ਵੀ ਛੱਡ ਦਿੰਦੇ ਨੇ ਕਬੀਰ ਦੇ ਚੇਲੇ ਆ ਨੇ ਕਬੀਰ ਨੂੰ ਕਿਹਾ ਸੀ ਹੁਣ ਕੰਮ ਦੰਦਾ ਛੱਡ ਦੇ ਕਪੜਾ ਬੁਣਨਾ ਛੱਡ ਚੰਗਾ ਨਹੀਂ ਲੱਗਦਾ ਸਾਰਾ ਦਿਨ ਖੱਡੀ ਤੇ ਕਪੜਾ ਬੁਣਦੇ ਹੋ ਔਰ ਬੁਣੇ ਹੋਏ ਕਪੜੇ ਦਾ ਥਾਨ ਬਣਾ ਕੇ ਫਿਰ ਬਾਜ਼ਾਰ ਦੇ ਜੇ ਵੇਚਣ ਵਾਸਤੇ ਜਾਂਦੇ ਇਹ ਚੰਗਾ ਨਹੀਂ ਲੱਗਦਾ ਹੁਣ ਤੁਸੀਂ ਭਗਤ ਕਬੀਰ ਕਹਿ ਲਗੇ ਹੁਣ ਜਦ ਕਿਰਤ ਸੇਵਾ ਬਣ ਗਈ ਹੈ ਤੇ ਛੱਡ ਦੇ ਪਹਿਲੇ ਤੇ ਕਿਰਤ ਸੀ ਔਰ ਵਾਸ਼ਨਾ ਕਰ ਕੇ ਸੀ ਹੁਣ ਤੇ ਸੇਵਾ ਹੈ ਪ੍ਰਾਰਥਨਾ ਹੀ ਹੁਣ ਤੇ ਭਾਵਨਾ ਹੀ ਯਕੀਨ ਜਾਣੋ ਪ੍ਰਾਰਥਨਾ ਲੀਨ ਮਨੁੱਖ ਦਾ ਧੰਦਾ ਵੀ ਧਰਮ ਹੁੰਦਾ ਹੈ ਵਾਸ਼ਨਾ ਲੀਨ ਮਨੁੱਖ ਦਾ ਧਰਮ ਵੀ ਧੰਦਾ ਹੁੰਦਾ ਹੈ ਹਕੀਕਤ ਹੈ ਸੁਲਤਾਨਪੁਰ ਦੇ ਨਵਾਬ ਨੇ ਕਿਦਰੇ ਗੁਰਨਾਨਕ ਨੂੰ ਕਹਿ ਦਿੱਤਾ ਤੁਸੀਂ ਪਹਿੰਦੇ ਸਭ ਇੱਕੋ ਹੀ ਹੈ RAM रहीम ਸਭੋ ਇੱਕੋ ਹੀ ਹੈ ਆਓ ਚਲੋ ਸਾਡੇ ਨਾਲ ਨਮਾਜ਼ ਪੜੋ ਮਹਾਰਾਜ ਇੱਕਦਮ ਉੱਠ ਖੜੇ ਹੋ ਕੇ ਨੇ ਚਲੋ ਸਾਰੇ ਸੁਲਤਾਨਪੁਰ ਦੇ ਖਬਰ ਪਹੁੰਚ ਗਈ बाबा ਨਮਾਜ਼ ਪੜਨ ਜਾ ਰਿਹਾ ਨਵਾਬ ਦੇ ਨਾਲ ਪਹੁੰਚ ਗਏ ਮਸਜਿਦ ਦੇ ਕੁਝ ਨਵਾਬ ਦੇ ਅਹਿਲਕਾਰ ਇਮਾਮ ਅੱਗੇ ਖੜਾ ਹੋਇਆ ਉਸੇ ਹੀ ਕਤਾਰ ਵਿੱਚ ਗੁਰੂ ਨਾਨਕ ਖੜੇ ਹੋ ਗਏ ਪੰਜ ਦਸ ਕਰੇ ਇਮਾਮ ਨੇ ਪੜ ਜੋ ਹੈ ਨਮਾਜ਼ ਸ਼ੁਰੂ ਕੀਤੀ ਪੜਾਣੀ ਸਾਰਿਆਂ ਨੇ ਸਜਦਾ ਕੀਤਾ ਗੁਰੂ ਨਾਨਕ ਖੜੇ ਰਹੇ ਨਵਾਬ ਨੇ ਵੀ ਅੱਖ ਖੋਲ ਕੇ ਦੇਖ ਲਿਆ ਗੁਰੂ ਨਾਨਕ ਨੇ ਨਮਾਜ਼ ਨਹੀਂ ਪੜੀ ਨਹੀਂ ਨਮਾਜ਼ ਪੂਰੀ ਹੋਣ ਤੋਂ ਬਾਅਦ ਨਵਾਬ ਕਹਿੰਦੇ ਗੱਲਾਂ ਹੀ ਗੱਲਾਂ ਨੇ ਸਭ ਰਾਮ ਰਹੀਮ ਇੱਕੋ ਹੀ ਹੈ ਇਹ ਗੱਲਾਂ ਹੀ ਨੇ ਤੁਸੀਂ ਸਾਡੇ ਨਾਲ ਨਮਾਜ਼ ਨਹੀਂ ਪੜ੍ਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਵਾਬ ਸਾਹਿਬ ਅਸੀਂ ਵੈਦਾ ਕੀਤਾ ਸੀ ਤੁਹਾਡੇ ਨਾਲ ਨਮਾਜ਼ ਪੜ੍ਹਨੇ ਹੈ ਪਰ ਤੁਸੀਂ ਕਾਬਲ ਦੇ ਚ ਘੋੜੇ ਖਰੀਦ ਰਹੇ ਸੀ ਤੁਹਾਡੇ ਨਾਲ ਮੈਂ ਘੋੜੇ ਨਹੀਂ ਖਰੀਦਣੇ ਨਮਾਜ਼ ਪੜ੍ਹਨੇ ਤੁਸੀਂ ਘੋੜੇ ਖਰੀਦ ਰਹੇ ਦੋ ਬੰਦੇ ਭੇਜੇ ਸਨ ਇਸਨੇ ਆਪਣੇ ਅਹਲਕਾਰ ਘੋੜੇ ਖਰੀਦਣ ਵਾਸਤੇ ਕਾਬਲ ਵਿੱਚ ਮੰਡੀ ਲੱਗੀ ਸੀ ਇਹਦਾ ਮਨ ਘੋੜੇ ਖਰੀਦਣ ਦੇ ਸੀ ਕੋਈ ਨਿਮਾਜ਼ ਪੜਨੇ ਆਪਣੇ ਘੋੜੇ ਖਰੀਦਦਾ ਤੇ ਆਉਂਦਾ ਕੋਈ ਕੀਰਤਨ ਕਰਦੇ ਹੋਇਆ ਸੁਣਦੇ ਹੋਇਆ ਆਪਣੇ ਘੋੜੇ ਖਰੀਦਦਾ ਤੇ ਆਉਂਦਾ ਕੋਈ ਮੰਦਰ ਦੇ ਪੂਜਾ ਪਾਠ ਕਰਦੇ ਹੋਇਆ ਆਪਣੇ ਘੋੜੇ ਖਰੀਦਦਾ ਤੇ ਆਉਂਦਾ ਕੌਣ ਪੂਜਾ ਪਾਠ ਕਰਦਾ ਹੈ ਕੌਣ ਕੀਰਤਨ ਕਰਦਾ ਹੈ ਤੇ ਕੌਣ ਨਿਮਾਜ਼ ਪੜ੍ਹਦਾ ਹੈ ਸਭ ਆਪਣੇ ਆਪਣੇ ਘੋੜੇ ਖਰੀਦੇ ਰਹਿੰਦੇ ਨੇ ਬੜੀ ਪਰਬਲਵਾਚਨਾ ਇਹ ਲੋਭ ਵਾਸ਼ਨਾ ਗੋੜੇ ਖਰੀਦਣ ਤੇ ਮਜਬੂਰ ਕਰਦੀ ਔਰ ਕੀ ਕਰਦੀ ਨਿਮਾਜ਼ ਪੜਨ ਦੇ ਕਿਥੇ ਸੁਣ ਪ੍ਰਾਰਥਨਾ ਹੈ ਸ਼ਰਧਾ ਹੈ ਵਾਸ਼ਨਾ ਸ਼ਾਂਤ ਹੋਵੇਗੀ ਸੀਮਾ ਵਿੱਚ ਹੋਵੇਗੀ ਅਗਰੇ ਪਹਿਲੇ ਸ਼ੈਤਾਨ ਸੀ ਤੇ ਹੁਣ ਇਨਸਾਨ ਜੈਸਾ ਹੋ ਜਾਏਗਾ ਅਗਰ ਇਸ ਪਰਬਲ ਪ੍ਰਾਰਥਨਾ ਨੇ ਤੇ ਭਾਵਨਾ ਨੇ ਵਾਸ਼ਨਾ ਨੂੰ ਸ਼ਾਂਤ ਕਰ ਦਿੱਤਾ ਹੈ ਇਸਨੇ ਮਨੁੱਖ ਨੂੰ ਭਗਵਾਨ ਜੈਸਾ ਬਣਾ ਰਿਹਾ ਹੈ ਜੈਸਿਸ ਸਾਹਿਬ ਕਹਿੰਦੇ ਨੇ ਗੁਰ ਕਿਰਪਾ ਜੈ ਨਰਕੋ ਕੀ ਨਹੀਂ ਤੇ ਇਹ ਜਗਤ ਪਚਾ ਨਹੀਂ ਨਾਉ ਨਿਕਲੇਨ ਭਇਓ ਗੋਬਿੰਦ ਸੈਉ ਜੋ ਪਾਨੇ ਸੰਗ ਪਾਣੇ ਇਤੇ ਗੋਬਿੰਦ ਜੈਸਾ ਹੋ ਜਾਏਗਾ ਇਤੇ ਰਾਮ ਜੈਸਾ ਹੋ ਜਾਏਗਾ ਮਨੋ ਖਦਾ ਇੱਕੋ ਹੀ ਭਵੀ ਸ ਹੈ ਰਾਮ ਜੈਸਾ ਹੋਣਾ ਗੋਬਿੰਦ ਜੈਸਾ ਹੋਣਾ ਗੁਰੂ ਜੈਸਾ ਹੋਣਾ ਜਦ ਕੋਈ ਹੋ ਜਾਂਦਾ ਹੈ ਤੋ ਗੁਰੂ ਨੂੰ ਮਾਣ ਨਾਲ ਕਹਿਣਾ ਪੈਂਦਾ ਹਾਲਸਾ ਮੇਰੋ ਰੂਪ ਹੈ ਹਾਸੇ ਤੇ ਮੇਰਾ ਆਪਣਾ ਹੀ ਰੂਪ ਹੈ ਸਹਿਬ ਰਹਿਮਤ ਕਰਨ ਬਖਸ਼ਿਸ਼ ਕਰਨ ਗੁਰਦੁਆਰੇ ਆਉਂਦੇ ਆਉਂਦੇ ਆ ਅਸੀਂ ਆਪਣੇ ਆਪ ਨੂੰ ਗੁਰੂ جیسا ਬਣਾ ਸਕੀਏ ਗੁਰਦੁਆਰੇ ਇਸ ਵਾਸਤੇ ਆਉਣਾ ਹੈ ਕਿ ਗੁਰੂ ਚੇਤੇ ਆਵੇ ਜੇ ਜਦ ਕੋਈ ਗੁਰੂ ਵਰਗਾ ਬਣ ਜਾਏ ਉਹਨੂੰ ਵੇਖ ਕੇ ਵੀ ਗੁਰੂ ਚੇਤੇ ਆਉਂਦਾ ਹੈ ਅਸੀਂ ਇਸ ਵਾਸਤੇ ਅਰਦਾਸ ਵਿੱਚ ਸ਼ਬਦ ਐਡ ਕੀਤੇ ਨੇ ਸਈ ਸੰਤ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਜੇਦੇ ਗੁਰਦੁਆਰੇ ਕਿਉਂ ਆਉਂਦੇ ਆ ਪ੍ਰਭੂ ਚੇਤੇ ਆਵੇ ਜੇ ਜਦ ਕੋਈ ਪ੍ਰਭੂ ਨਾਲ ਜੁੜ ਜਾਂਦਾ ਹੈ ਪ੍ਰਭੂ ਦਾ ਰੂਪ ਹੋ ਜਾਂਦਾ ਹੈ ਉਹਨੂੰ ਵੇਖ ਕੇ ਵੀ ਪ੍ਰਭੂ ਚੇਤੇ ਆਉਂਦਾ ਹੈ ਇਸ ਵਰਤੇ ਦੇ ਅੰਦਰ ਸਾਹਿਬ ਇਸ ਤਰ੍ਹਾਂ ਦੀ ਸਾਡੀ ਮੌਰਤ ਤੇ ਸੂਰਤ ਬਣਾ ਇੱਕ ਹੀ ਸਮਾਪਤੀ ਸਵੇਰੇ ਦੀ ਹਾਜ਼ਰੀ ਬਰਕੇਦਾਸ ਨੇ ਛੁੱਟੀਆਂ ਲੈਣੀਆਂ ਨੇ ਪਿਛਲੇ ਸਾਲ ਵਾਅਦਾ ਕੀਤਾ ਸੀ ਦਰਬਾਰ ਸਾਹਿਬ ਸਮਾਪਤੀ ਤੋਂ ਬਾਅਦ ਜਾਂਦੇ ਹੋਇਆ ਜਿੰਨਾ ਮੇਰੇ ਕੋਲ ਸਮ ਆਇਆ ਹਾਜ਼ਰੀ ਬਰਾਂਗੇ